ਨੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਸਿੱਖੀ ਅਤੇ ਸਿੱਖ ਇਤਿਹਾਸ ਦੇ ਨਾਲ ਜੋੜਨ ਦੇ ਲਈ ਐਨਆਰਆਈ ਵੀਰਾਂ ਦੇ ਸਹਿਯੋਗ ਦੇ ਨਾਲ ਇੰਟਰਨੈਸ਼ਨਲ ਦਸਤਾਰ ਮੁਕਾਬਲਾ ਕਰਵਾਇਆ, ਜਿਸ ਦੇ ਵਿੱਚ ਕਿ ਵੱਖ-ਵੱਖ ਜ਼ਿਲ੍ਹੇ ਤੋਂ ਆਏ ਸਿੱਖ ਨੌਜਵਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਵੀ ਲਿਆ। ਇਸ ਮੌਕੇ ਤੇ ਪ੍ਰਬੰਧਕਾਂ ਨੇ ਕਿਹਾ ਹੈ ਕਿ ਸੋਹਣੀ ਦਸਤਾਰ ਸਜਾਉਣ ਵਾਲੇ ਨੌਜਵਾਨ ਨੂੰ 11,000 ਰੁਪਏ ਦਾ ਨਗਦ ਇਨਾਮ ਦਿੱਤਾ ਜਾਏਗਾ ਅਤੇ ਦੂਸਰੇ ਸਥਾਨ ਤੇ ਰਹਿਣ ਵਾਲੇ ਨੌਜਵਾਨਾਂ ਨੂੰ 8100 ਰੁਪਏ ਇਨਾਮ ਦਿੱਤੇ ਜਾਣਗੇ। ਦੱਸਦੇ ਕਿ ਇਸ ਦਸਤਾਰ ਮੁਕਾਬਲੇ ਦੇ ਪ੍ਰਬੰਧਕ ਕਨਵੀਨਰ ਸਿੰਘ ਨੇ ਅਤੇ ਸਾਬਕਾ ਫੌਜੀ ਸਰਵਣ ਸਿੰਘ ਨੇ ਜਾਣਕਾਰੀ ਦਿੱਤੀ ਹੈ।
ਮੈਂ ਸਰਦਾਰ ਕਰਨਵੀਰ ਸਿੰਘ, ਹੰਸਪਾਲ turban ਟ੍ਰੇਨਿੰਗ ਸੈਂਟਰ, ਪਿੰਡ ਗੋਹਤ ਪੋਖਰ ਤੋਂ, ਜੋ ਕਿ ਅੱਜ ਸਾਡੇ ਰਮਨ ਵੀਰ ਜੀ ਨੇ ਜੋ ਕਿ ਉਪਰਾਲਾ ਬਹੁਤ ਵੱਡਾ ਕੀਤਾ ਸੀਗਾ ਐਨਆਰਆਈ ਭਰਾਵਾਂ ਦੇ ਨਾਲ ਮਿਲ ਕੇ, ਸਾਰੀ ਸੰਗਤ ਦੇ ਨਾਲ, ਪਿੰਡ ਵਾਲਿਆਂ ਦੇ ਨਾਲ। ਅਸੀਂ ਵੀ, ਸਾਡੀ ਵੀ ਸੇਵਾਵਾਂ ਲੱਗੀਆਂ ਸੀਗੀਆਂ ਵੀ ਬੱਚਿਆਂ ਨੂੰ ਸਿਖਲਾਈ, ਦਸਤਾਰ ਦੀ ਸਿਖਲਾਈ ਦਿੱਤੀ ਜਾਵੇ, ਜੋ ਕਿ ਅਸੀਂ 6 ਤਰੀਕ ਤੋਂ ਲੈ ਕੇ ਰੈਗੂਲਰ ਬੱਚਿਆਂ ਨੂੰ ਸਿਖਲਾਈ ਦਿੱਤੀ ਗਈ ਹੈ ਵੀ ਜੋ ਕਿ ਅੱਜ ਕੰਪੀਟੀਸ਼ਨ ਦੇ ਵਿੱਚ ਹਿੱਸਾ ਵੀ ਲੈਣਗੇ। ਤੇ ਸਾਨੂੰ ਮਾਣ ਵਾਲੀ ਗੱਲ ਇਹ ਆ ਵੀ ਇੰਨਾ ਵੱਡਾ ਅਹੁਦਾ ਤੇ ਸਾਨੂੰ ਇੰਨੀ ਕੀ ਨਿੱਕੀ ਜਿਹੀ ਸੇਵਾ ਦਾ ਮੌਕਾ ਮਿਲਿਆ ਆ। ਅਸੀਂ ਰੋਜ਼ ਹੀ ਹਰ ਵਾਰੀ ਨਿਭਾਵਾਂਗੇ ਤੇ ਜਿੱਦਾਂ ਹੀ ਸੇਵਾ ਵੀਰ ਹੁਣੇ ਲਾਉਂਦੇ ਰਹਿਣਗੇ, ਅਸੀਂ ਅੱਗੇ ਵੱਧ ਕੇ ਚੜ੍ਹ ਕੇ ਵੀ ਸੇਵਾ ਕਰਦੇ ਹੀ ਰਵਾਂਗੇ।
ਸਾਡਾ ਜਿਹੜਾ ਪਿੰਡ ਹੈਗਾ ਗੋਹਤ ਪੋਖਰ ਹੈ ਔਰ ਅਸੀਂ ਜੋ ਦੂਸਰਾ ਇੰਟਰਨੈਸ਼ਨਲ ਦਸਤਾਰ ਕੰਪੀਟੀਸ਼ਨ ਕਰਵਾ ਰਹੇ ਹਾਂ ਔਰ ਉਹਦਾ ਮੇਨ ਮਕਸਦ ਇਹ ਹੈਗਾ ਕਿ ਕਿਉਂਕਿ ਅੱਜ ਅਸੀਂ ਇਹ ਗੱਲ ਕਰਦੇ ਹਾਂ ਹਮੇਸ਼ਾ ਹੀ ਕਿ ਪੰਜਾਬ ਦੇ ਵਿੱਚ ਬਹੁਤ ਨਸ਼ਾ ਵੱਧ ਰਿਹਾ ਹੈਗਾ, ਜਿਹੜੇ ਬੱਚੇ ਹੈਗੇ ਕੁਰਾਹੇ ਪੈ ਰਹੇ ਆ। ਸੋ ਅਸੀਂ ਗੱਲ ਤਾਂ ਜ਼ਰੂਰ ਕਰਦੇ ਹਾਂ, ਪਰ ਗੱਲ ਕਰਨ ਦੇ ਨਾਲ ਨਾਲ ਅਸੀਂ ਹੱਲ ਵੀ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਕਿਉਂਕਿ ਇੱਕ ਵਾਰੀ ਮੈਂ ਸੁਣਿਆ ਸੀਗਾ, ਕਹਿੰਦੇ ਵੀ ਇੱਕ ਜੰਗਲ ਦੇ ਵਿੱਚ ਅੱਗ ਲੱਗੀ ਸੀਗੀ ਔਰ ਅੱਗ ਨੂੰ ਬੁਝਾਉਣ ਦੇ ਲਈ ਇੱਕ ਛੋਟੀ ਜਿਹੀ ਚਿੜੀ ਸੀ ਤੇ ਚੁੰਝ ਭਰ ਕੇ ਤੇ ਅੱਗ ਨੂੰ ਬੁਝਾਉਣ ਦਾ ਯਤਨ ਕਰਦੀ ਸੀ, ਤੇ ਜਿਹੜੇ ਲਾਗੇ ਜਿਹੜੇ ਵੱਡੇ ਜਾਨਵਰ ਸੀ ਜਾਂ ਜੋ ਉਹਨੂੰ ਕਮੈਂਟ ਕਰਦੇ ਸੀਗੇ ਕਿ ਤੂੰ ਇਹ ਅੱਗ ਕਿਵੇਂ ਬੁਝਾ ਸਕਦੀ ਹੈ, ਤੇਰਾ ਵਜੂਦ ਬਹੁਤ ਛੋਟਾ ਹੈ। ਪਰ ਉਹਨੇ ਇੱਕ ਗੱਲ ਜ਼ਰੂਰ ਕੀਤੀ ਸੀ ਜੋ ਮੇਰੇ ਹਿਰਦੇ ਨੂੰ ਟੁੰਬ ਗਈ। ਉਹਨੇ ਇੱਕ ਕਵੀ ਨੇ ਆਪਣੀ ਕਵਿਤਾ ਰਾਹੀਂ ਜਾਂ ਜਿਹਨੇ ਲਿਖਿਆ ਹੈ ਉਹਦੇ ਵਲਵਲੇ ਨੇ, ਉਹ ਕਹਿੰਦੀ ਹੈ ਕਿ ਮੈਨੂੰ ਵੀ ਪਤਾ ਹੈ ਕਿ ਮੈਂ ਇਸ ਅੱਗ ਨੂੰ ਨਹੀਂ ਬੁਝਾ ਸਕਦੀ, ਇਹ ਜੰਗਲ ਦੀ ਅੱਗ ਬਹੁਤ ਭਿਆਨਕ ਹੈ, ਬਹੁਤ ਵੱਡੀ ਹੈਗੀ ਹੈ, ਮੈਂ ਬਹੁਤ ਛੋਟੀ ਹੈਗੀ ਆ, ਮੈਂ ਵੀ ਜਲ ਕੇ ਰਾਖ ਹੋ ਜਾਵਾਂਗੀ। ਪਰ ਕਹਿਣ ਲੱਗੀ ਕਿ ਜਦੋਂ ਦੁਨੀਆ ਦੇ ਉੱਤੇ ਇਹ ਇਤਿਹਾਸ ਲਿਖਿਆ ਜਾਏਗਾ ਕਿ ਇਸ ਅੱਗ ਨੂੰ ਬੁਝਾਉਣ ਦੇ ਸਾਹਮਣੇ ਕੌਣ ਆਏ ਸੀ, ਉਸ ਦਿਨ ਮੇਰਾ ਜਿਹੜਾ ਉਸ ਇਤਿਹਾਸ ਦੇ ਵਿੱਚ ਨਾਮ ਲਿਖਿਆ ਜਾਊਗਾ। ਜਿੰਨੇ ਵੀ ਨੌਜਵਾਨ ਨੇ ਇੱਥੇ, ਪੂਰਾ ਪਿੰਡ, ਪੂਰੀ ਪੰਚਾਇਤ, ਉਹਨਾਂ ਦਾ ਸਾਰਿਆਂ ਦਾ ਉਪਰਾਲਾ ਇਹੀ ਆ ਕਿ ਅਸੀਂ ਇੱਕ ਸਮਾਜ ਨੂੰ ਚੰਗੀ ਸਿਹਤ ਦਈਏ, ਉਹ ਚੰਗੀ ਸਿਹਤ ਦੇ ਨਾਲ ਨਾਲ ਅਸੀਂ ਸਮਾਜ ਨੂੰ ਅੱਗੇ ਅਗਾਂਹ ਵੱਲ ਨੂੰ ਲੈ ਕੇ ਜਾਈਏ। ਉਹ ਤਾਂ ਹੋਏਗਾ ਜੇ ਅਸੀਂ ਆਪਣੀ ਦਸਤਾਰ ਸਾਂਭਾਂਗੇ। ਕੱਲੀ ਦਸਤਾਰ 2.5 ਮੀਟਰ 5 ਮੀਟਰ ਦਾ ਕੱਪੜਾ ਨਹੀਂ ਹੈ, ਦਸਤਾਰ ਇੱਕ ਜ਼ਿੰਮੇਵਾਰੀ ਆ।